ਹੜ੍ਹਾਂ 'ਚ ਗਵਾਚ ਗਈ ਬੱਕਰੀ ਤਾਂ ਚਿੰਤਾ ਨਾ ਕਰੋ, ਮਿਲੇਗਾ ਪੂਰਾ ਮੁਆਵਜ਼ਾ। ਪੰਜਾਬ ਸਰਕਾਰ ਨੇ ਕਰ ਦਿੱਤਾ ਹੈ ਹੜ੍ਹਾਂ ਦੇ ਮੁਆਵਜ਼ੇ ਦਾ ਐਲਾਨ। ਵੀਹ ਹਜ਼ਾਰ ਪ੍ਰਤੀ ਏਕੜ ਮਿਲੇਗਾ ਜੇਕਰ ਹੋਇਆ ਫਸਲਾਂ ਦਾ ਨੁਕਸਾਨ। ਪਸ਼ੂ ਦੇ ਨੁਕਸਾਨ ਤੇ ਮਿਲਣਗੇ ਸੈਂਤੀ ਹਜ਼ਾਰ ਪੰਜ ਸੌ ਰੁਪਿਆ, ਜੇਕਰ ਬੱਕਰੀ ਨੁਕਸਾਨੀ ਗਈ ਹੈ ਤਾਂ ਮਿਲੇਗਾ ਚਾਰ ਹਜ਼ਾਰ ਰੁਪਿਆ। ਪੂਰਾ ਘਰ ਢਹਿ ਗਿਆ ਹੈ ਤਾਂ ਮਿਲੇਗਾ ਇੱਕ ਲੱਖ ਵੀਹ ਹਜ਼ਾਰ ਰੁਪਿਆ, ਜੇਕਰ ਅੱਧਾ ਨੁਕਸਾਨਿਆ ਗਿਆ ਹੈ ਤਾਂ ਮਿਲਣਗੇ ਚਾਲੀ ਹਜ਼ਾਰ ਰੁਪਏ। ਚਾਲੀ ਦਿਨਾਂ ਦੇ ਵਿੱਚ ਮੁਕੰਮਲ ਹੋ ਜਾਣਗੀਆਂ ਗਰਦਾਵਰੀਆਂ। ਹੁਣ ਵੇਖਣਾ ਇਹੀ ਹੋਵੇਗਾ ਕਿ ਚਾਲੀ ਦਿਨਾਂ ਬਾਅਦ ਮਿਲੇਗਾ ਮੁਆਵਜ਼ਾ ਜਾਂ ਫਿਰ ਕੋਈ ਨਵਾਂ ਬਹਾਨਾ।